ਪੁੱਤ, ਪੜ੍ਹ ਲਿਖ ਤਾਂ ਤੂੰ ਬਥੇਰਾ ਗਈ ਤੇ ਮੈਨੂੰ ਹੁਣ ਤੇਰਾ ਸੈਂਸਾ ਵੱਡ ਵੱਡ ਖਾਂਦਾ ਹੈ। ਕੋਈ ਚੱਜ ਦਾ ਘਰ ਲੱਭ ਕੇ ਤੇਰਾ ਰਿਸ਼ਤਾ ਕਰਦਾ ਆ। ਤੇਰੀ ਮਾਸੀ ਦਾ ਵੀ ਫੋਨ ਆਇਆ ਸੀ ਕੱਲ ਪਰਸੋਂ।
ਹਾਂ ਬਾਈ, ਮਾਲਕ ਸੁੱਖ ਰੱਖੇ ਜੇ ਇਸ ਵਾਰ ਕੰਮ ਵਧੀਆ ਚੱਲ ਪੈਣਾ, ਸੀਜ਼ਨ ਵਧੀਆ ਲੱਗ ਗਿਆ, ਆਪਾਂ ਦੁਕਾਨ ਵੱਡੀ ਕਰ ਲੈਣੀ ਹੈ।
ਜਸ਼ਨ, ਕੰਮ ਜੇ ਵਧੀਆ ਚੱਲਿਆ ਨਾ, ਗਾਹਾਂ ਨੂੰ ਆਪਾਂ ਇੰਟਰਸਟ ਵੀ ਪਾਵਾਂਗੇ ਤੇ ਕੰਮ ਹੋਰ ਉੱਤੋਂ ਹੀ ਲੈ ਕੇ ਜਾਵਾਂਗੇ।
ਹਾਂ। ਹਾਂ। ਹਾਂ ਬਾਈ। ਉੱਪਰ ਨੂੰ।
ਜਵਾਕ ਗਾਜਰਾਂ ਮੰਗਦੇ ਨੇ, ਤੂੰ ਸਾਰੀਆਂ ਪੱਟ ਲਿਆ। ਬੰਦਾ ਅੱਧੀ ਕਿਲੋ ਲਿਆਉਂਦਾ, ਕਿਲੋ ਲਿਆਉਂਦਾ, ਤੂੰ ਤਾਂ ਸਾਰੀ ਬਾੜੀ ਵੀ ਪੱਟ ਲਿਆ ਮੇਰੀ ਯਾਰ।
ਉਹ ਬਈ, ਉਹ ਮੇਰੇ ਕਿਹੜਾ ਕੰਮ ਆ ਗਈਆਂ ਫਿਰ?
ਹੋਰ ਕਿਹਦੇ ਆਈਆਂ ਨੇ?
ਮੇਰਾ ਸਾਈਕਲ ਪੈਂਚਰ ਹੋ ਗਿਆ, ਮੈਂ ਉੱਥੇ ਦਸ ਮਿੰਟ ਬਹਿ ਗਿਆ।
ਖੜਦਾ ਉਹ ਤੇਰੇ ਵੱਡੇ ਬੈਲੀ ਦੇ ਨਸ਼ਾ ਕਰਦਾ ਵਾ। ਓਏ।
ਦੇਖ ਲੈ ਗੱਗੇ ਦੇ ਬਾਪੂ, ਤੈਨੂੰ ਗਏ ਨੂੰ ਪੰਦਰਾਂ ਸਾਲ ਹੋ ਗਏ, ਮੁੜ ਕੇ ਸਾਡਾ ਕਦੇ ਨਾਂ ਵੀ ਨਹੀਂ ਲਿਆ, ਕਦੇ ਸਾਡੀ ਤੈਨੂੰ ਯਾਦ ਨਹੀਂ ਆਈ ਹੈਗੀ। ਘਰ ਬਾਰੇ ਵੀ ਕਦੇ ਸੋਚ ਲੈਂਦਾ ਵੀ ਸਾਡੇ 'ਚ ਕੀ ਕਮੀ ਸੀ। ਸੋਹਣੇ ਦੋ ਜਵਾਕ ਸੀ ਤੇਰੇ, ਜਾ ਕੇ ਤੂੰ ਉਧਰ ਵਿਆਹ ਕਰਵਾ ਲਿਆ। ਮਾੜਾ ਮੋਟਾ ਤਾਂ ਸੋਚ ਲੈਂਦਾ। ਮਾਂ ਬਾਪ ਤੇਰੇ ਤਰਸਦੇ ਮਰ ਗਏ, ਕੁੜੀ ਮਟਿਆਰ ਹੋਈ ਪਈ ਹੈ। ਲੋਕ ਮੈਨੇ ਮੇਰੇ ਤਾਨੇ ਮਾਰਦੇ ਨੇ। ਕਦੇ ਤਾਂ ਗੇੜਾ ਮਾਰ ਜਾ, ਭੁੱਲ ਭੁਲੇਖੇ।
ਕੀ ਹੋ ਗਿਆ ਮੰਮੀ, ਤੂੰ ਫੇਰ ਰੋਣ ਲੱਗ ਗਈ?
ਕੀ ਕਰਾਂ ਪੁੱਤ, ਮੈਨੂੰ ਤੁਹਾਡਾ ਸੈਂਸਾ ਵੱਡ ਵੱਡ ਖਾਂਦਾ ਹੈ। ਤੇਰੇ ਪਿਓ ਨੇ ਤਾਂ ਮਾੜਾ ਮੋਟਾ ਵੀ ਨਹੀਂ ਸੋਚਿਆ ਹੈਗਾ।
ਜਦੋਂ ਪਿਓ ਨੂੰ ਹੀ ਨਹੀਂ ਟੈਨਸ਼ਨ, ਜਦੋਂ ਉਹ ਤੁਰ ਗਿਆ ਆਪਾਂ ਨੂੰ ਛੱਡ ਕੇ, ਨਾ ਉਹਨੂੰ ਜਵਾਨ ਧੀ ਦੀ ਟੈਨਸ਼ਨ ਹੈ, ਨਾ ਪੁੱਤ ਦੀ ਟੈਨਸ਼ਨ ਹੈ, ਨਾ ਤੇਰੀ ਟੈਨਸ਼ਨ ਹੈ, ਫਿਰ ਤੂੰ ਕਿਉਂ ਰੋਈ ਜਾਂਦੀ ਆ ਉਹਨੂੰ ਯਾਦ ਕਰ ਕਰਕੇ?
ਕੀ ਕਰਾਂ ਪੁੱਤ, ਯਾਦ ਤਾਂ ਆਉਂਦੀ ਹੈ। ਉਹਨੇ ਨਹੀਂ ਸੋਚਿਆ ਹੈਗਾ ਆਪਣੇ ਬਾਰੇ। ਲੋਕ ਨੇ ਉਹ ਮਿਹਣੇ ਮਾਰਦੇ ਨੇ, ਪਤਾ ਨਹੀਂ ਉਹ ਕਹਿੰਦੇ ਨੇ ਵੀ ਇਸੇ ਚ ਕਸੂਰ ਸੀ ਜਿਹੜਾ ਛੱਡ ਕੇ ਵਗ ਗਿਆ।
ਐਵੇਂ ਨਾ ਤੂੰ ਮੰਮੀ ਮਨ ਛੋਟਾ ਕਰਿਆ ਕਰ, ਕੋਈ ਨਾ, ਅਸੀਂ ਹੈਗੇ ਆ ਨਾ ਤੇਰੇ ਕੋਲੇ, ਸਭ ਕੁਝ ਠੀਕ ਹੋ ਜਾਊਗਾ। ਐਵੇਂ ਨਾ ਉਹਨੂੰ ਯਾਦ ਕਰੀ ਜਾਇਆ ਕਰ, ਜਦੋਂ ਉਹਨੂੰ ਨਹੀਂ ਹੈਗੀ ਤੇਰੀ ਟੈਨਸ਼ਨ।
ਇੱਕ ਵਾਰੀ ਆ ਕੇ ਉਹਦੇ ਜਵਾਕਾਂ ਨੂੰ ਵਿਆਹ ਜਾਂਦਾ, ਸਾਰਾ ਕਰਜ਼ਾ ਲਾਹ ਜਾਂਦਾ।
ਐਵੇਂ ਬੋਝ। ਕੋਈ ਨਾ ਮੰਮੀ, ਤੂੰ ਐਵੇਂ ਨਾ ਟੈਨਸ਼ਨ ਲਿਆ ਕਰ। ਕੋਈ ਨਾ, ਮੈਂ ਵੱਡੀ ਹੋ ਕੇ ਡਾਕਟਰ ਬਣੂੰਗੀ ਨਾ, ਜਦੋਂ ਪੜ੍ਹ ਲਿਖ ਗਈ, ਸਾਰੀ ਟੈਨਸ਼ਨਾਂ ਤੇਰੀਆਂ ਦੂਰ ਹੋ ਜਾਣਗੀਆਂ। ਕੋਈ ਨਾ, ਐਵੇਂ ਨਾ ਘਬਰਾਇਆ ਕਰ। ਗੱਗਾ ਵੀਰਾ ਕਿੱਥੇ ਆ?
ਇੱਧਰ ਹੀ ਖੇਤ ਗਿਆ ਦੀ ਪੁੱਤ, ਹਜੇ ਤੱਕ ਆਇਆ ਨਹੀਂ ਹੈਗਾ।
ਮੰਮੀ, ਮੈਂ ਵੀ ਕਾਲਜ ਜਾਣਾ ਸੀ, ਮੇਰੇ ਕਾਲਜ ਦਾ ਟਾਈਮ ਹੋਈ ਜਾਂਦਾ ਗਾ।
ਪੁੱਤ, ਪੜ੍ਹ ਲਿਖ ਤਾਂ ਤੂੰ ਬਥੇਰਾ ਗਈ ਤੇ ਮੈਨੂੰ ਹੁਣ ਤੇਰਾ ਸੈਂਸਾ ਵੱਡ ਵੱਡ ਖਾਂਦਾ ਹੈ। ਕੋਈ ਚੱਜ ਦਾ ਘਰ ਲੱਭ ਕੇ ਤੇਰਾ ਰਿਸ਼ਤਾ ਕਰਦਾ ਆ। ਤੇਰੀ ਮਾਸੀ ਦਾ ਵੀ ਫੋਨ ਆਇਆ ਸੀ ਕੱਲ ਪਰਸੋਂ।
ਕੀ ਕਹਿੰਦੀ ਮੰਮੀ ਮਾਸੀ ਫਿਰ?
ਉੱਥੇ ਇੱਕ ਮੁੰਡਾ ਉਹਨਾਂ ਦੇ ਗੁਆਂਢ 'ਚ, ਤੇਰੀ ਮਾਸੀ ਕੇ, ਉਹ ਕਹਿੰਦੀ ਸੀ ਵੀ ਉਹਦਾ ਰਿਸ਼ਤਾ ਕਰਾ ਦਿੰਨੀ ਆ।
ਕਿਹੜਾ ਮੁੰਡਾ?
ਉਹ ਦੇਖਦੇ ਉਹਨਾਂ ਦਾ ਹੈਗਾ ਤੇ ਜੇਠ ਦਾ ਮੁੰਡਾ ਤੇਰੀ ਮਾਸੀ ਦੇ ਦਾ।
ਉਹ ਸਰਦਾਰ?
ਹਾਂ।
ਮੰਮੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਨੂੰ ਸਰਦਾਰ ਮੁੰਡੇ ਨਹੀਂ ਪਸੰਦ। ਮੈਂ ਪ੍ਰੋਫੈਸ਼ਨਲ, ਅੱਜ ਕੱਲ ਦੇ ਮੁੰਡੇ ਪ੍ਰੋਫੈਸ਼ਨਲ ਸੋਹਣੇ ਹੁੰਦੇ ਜਿਹੜੇ, ਉਹਨਾਂ ਨਾਲ ਵਿਆਹ ਕਰਾਉਣਾ। ਸਰਦਾਰ ਮੁੰਡੇ ਤਾਂ ਮੈਂ ਬਿਲਕੁਲ ਵੀ ਲਾਈਕ ਨਹੀਂ ਕਰਦੀ।
ਪੁੱਤ, ਮੈਂ ਗੱਲ ਦੱਸਾਂ, ਆ ਜਿਹੜੇ ਮੁੰਡੇ ਤੂੰ ਭਾਲਦੀ ਆ, ਇਹ ਤਾਂ ਨਸ਼ਿਆਂ ਦੇ ਖਾਦੇ ਪਏ ਨੇ। ਜੇ ਹੈਗਾ ਕੋਈ ਸਰਦਾਰੇ ਮੁੰਡਾ ਚੱਜਦਾ ਹੈ, ਮੈਂ ਤੈਨੂੰ ਦੱਸਾਂ।
ਮੰਮੀ, ਮੈਂ ਪਹਿਲਾਂ ਤੁਹਾਨੂੰ ਇਹ ਗੱਲ ਕਹਿਤੀ ਸੀ ਨਾ ਵੀ ਮੈਂ ਸਰਦਾਰ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ। ਮੇਰਾ ਪਹਿਲਾਂ ਵੀ ਇਹੀ ਫੈਸਲਾ ਸੀ, ਮੇਰਾ ਅੱਜ ਵੀ ਇਹੀ ਫੈਸਲਾ ਹੈ। ਮੈਂ ਅੱਜ ਕੱਲ ਦੇ ਮੁੰਡੇ ਨਾਲ ਕਰਾਉਣਾ।
ਆ
ਨਾਲੇ ਮੈਂ ਪੜ੍ਹ ਲਿਖ ਕੇ ਡਾਕਟਰ ਬਣਨਾ, ਮੈਂ ਹਜੇ ਵਿਆਹ ਨਹੀਂ ਕਰਾਉਣਾ।
ਅੱਛਾ, ਆ ਤੇਰੇ ਪਿਓ ਵੀ ਇਹੀ ਜਾਤੀ, ਮੈਂ ਵੀ ਉਦੋਂ ਕਹਿੰਦੀ ਹੁੰਦੀ ਸੀਗੀ ਵੀ ਆਹ ਮੋਨੇ ਨਾਲ ਹੀ ਕਰਾਉਣਾ, ਕਿਸੇ ਪੜ੍ਹੇ ਲਿਖੇ ਨਾਲ।
ਨਾਲੇ ਮੰਮੀ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ ਵੀ ਜਿਹੋ ਜਿਹਾ ਪਿਓ ਹੈ ਉਹੋ ਜਿਹੇ ਸਾਰੇ ਹੀ ਹੋਣਗੇ।
ਜਿਹਦੇ ਨਾਲ ਬਣ ਜਾਂਦੇ ਨੇ ਪੁੱਤ, ਉਹਨੂੰ ਤਾਂ ਸਾਰੇ ਇੱਕੋ ਜਿਹੇ ਲੱਗਦੇ ਨੇ।
ਬਸ ਮੰਮੀ, ਮੈਂ ਵਿਆਹ ਦੀਆਂ ਗੱਲਾਂ ਨਾ ਕਰੋ, ਮੈਂ ਕਾਲਜ ਜਾਣ ਲਈ ਲੇਟ ਹੋਈ ਜਾਂਦੀ ਆ, ਤੁਸੀਂ ਆਪ ਦੇਖ ਲਿਓ।
ਤੈਨੂੰ ਕੀ ਪੁੱਤ ਪਤਾ ਹੈ, ਆ ਜਿਹੜੇ ਤੂੰ ਭਾਲਦੀਆਂ ਮੁੰਡੇ ਨਾ, ਇਹ ਤਾਂ ਨਸ਼ੇ ਪੱਤਿਆਂ ਨੇ ਖਾਦੇ ਪਏ ਨੇ। ਬਹੁਤ ਲੋਕਾਂ ਦੇ ਘਰ ਪੱਟੇ ਪਏ ਨੇ ਨਸ਼ਿਆਂ ਨੇ। ਚੱਲ ਕੋਈ ਨਾ, ਹੌਲੀ ਹੌਲੀ ਆਪੇ ਮੰਨ ਜੂਗੀ। ਚੱਲ ਮਨਾ ਕੋਈ ਕੰਮ ਕਰਾਂ ਜਾ ਕੇ। ਆਏ, ਕਿਹਦਾ ਫੋਨ ਵੱਜੀ ਜਾਂਦਾ ਹੈ? ਲੈ, ਪਤਾ ਨੀ ਕਿਹਦਾ ਵੱਜੀ ਜਾਂਦਾ। ਲੈ, ਚਰਨੋਂ ਦਾ ਫੋਨ ਆ ਗਿਆ। ਮੈਂ ਉਹਦੀ ਵਾਰੀ ਸੋਚੀ ਜਾਂਦੀ ਸੀਗੀ। ਹੈਲੋ।
ਹੈਲੋ।
ਹਾਂ ਭੈਣੇ, ਕੀ ਹਾਲ ਹੈ?
ਠੀਕ ਆ ਭੈਣੇ, ਤੂੰ ਦੱਸ ਕਮਲ, ਕੀ ਹਾਲ ਆ?
ਵਧੀਆ ਭੈਣੇ, ਹੋਰ ਜਵਾਕ ਜੱਲਾ ਤੇਰਾ ਠੀਕ ਹੈ?
ਹਾਂ ਹਾਂ ਠੀਕ ਆ, ਤੇ ਤੂੰ ਦੱਸ ਤੇਰੇ ਬਾਲ ਬੱਚਾ ਕਿਵੇਂ ਆ ਭੈਣੇ?
ਭੈਣੇ, ਤੈਨੂੰ ਪਤਾ ਹੀ ਹੈ, ਠੀਕ ਹੀ ਨੇ।
ਹਮ, ਤੇ ਮੈਂ ਤਾਂ ਤੈਨੂੰ ਐਂ ਪੁੱਛਦੀ ਸੀ, ਮੰਨੀ ਆ ਕੁੜੀ ਕਿ ਨਹੀਂ ਮੰਨੀ?
ਹਾਂ। ਮੈਂ ਗੱਲ ਕਰੀ ਸੀ ਅੱਜ ਤੜਕੇ।
ਹਾਂ।
ਤੇ ਕਹਿੰਦੀ ਮੈਂ ਤਾਂ ਮੋਨੇ ਮੁੰਡੇ ਨਾਲ ਕਰਾਉਂਗੀ, ਮੋਨੇ ਮੁੰਡੇ ਸੋਹਣੇ ਲੱਗਦੇ ਨੇ। ਨਹੀਂ, ਮੈਂ ਤਾਂ ਭੈਣੇ ਬਥੇਰਾ ਸਮਝਾਉਣੀ ਆ ਇਹਨੂੰ ਵੀ ਸਰਦਾਰ ਮੁੰਡੇ ਵਰਗੀ ਤਾਂ ਰੀਸ ਨਹੀਂ ਹੈਗੀ। ਸਰਦਾਰ ਦੇਖ, ਤੈਨੂੰ ਪਤਾ ਜਦੋਂ ਪੱਗ ਪੁੱਗ ਬੰਨ ਕੇ ਜਾਂਦੇ ਨੇ, ਲੋਕ ਖੜਖੜ ਦੇਖਦੇ ਨੇ।
ਉਹੀ ਤਾਂ ਗੱਲ ਆ, ਜਦੋਂ ਆਪਾਂ ਸਰਦਾਰ ਜੀ ਕਹਿੰਦੇ ਆ ਨਾ, ਮੂੰਹ ਭਰਦਾ ਗਾ।
ਹਾਂ, ਮੂੰਹ ਭਰਦਾ ਹੈ।
ਹਾਂ, ਤੂੰ ਐਂ ਕਰੀ ਕਮਲ, ਇੱਕ ਵਾਰੀ ਦੇਖਦੀ ਗੱਲ ਕਰਕੇ, ਜੇ ਤਾਂ ਮੰਨਦੀ ਹੈ ਤਾਂ ਠੀਕ ਆ, ਨਹੀਂ ਮੈਂ ਆ ਜੂੰਗੀ, ਮੈਂ ਕਰਕੇ ਦੇ ਦੂੰ ਇਹਦੇ ਨਾਲ ਗੱਲ।
ਆਹੋ ਚੱਲ, ਮੈਂ ਇਹਦੇ ਨਾਲ ਕਿਰਾਂ ਗੱਲ ਕਰਕੇ ਫੇਰ ਦੇਖ ਲੂੰਗੀ। ਕੁਛ ਗੱਗੇ ਨੂੰ ਕਹਿ ਦੂੰਗੀ ਮੈਂ ਵੀ ਤੂੰ ਗੱਲ ਕਰ ਲੈ, ਜੇ ਤੇਰੀ ਮੰਨ ਲਈ।
ਉਹੀ ਤਾਂ ਗੱਲ ਆ ਭੈਣੇ, ਪਤਾ ਨੀ ਕੁੜੀਆਂ ਕੀ ਮੂਣੇ ਮੂਣੇ ਲਾ ਰੱਖੀ ਆ।
ਹੋਰ। ਹੋਰ ਸੱਚੀ ਭੈਣੇ, ਮੈਨੂੰ ਤਾਂ ਆਪ ਬਾਹਲੀ ਟੈਨਸ਼ਨ ਰਹਿੰਦੀ ਹੈ ਵੀ ਸਰਦਾਰ ਵਰਗੀ ਤਾਂ ਰੀਸ ਨਹੀਂ, ਖਾਂਦਾ ਨਹੀਂ ਪੀਂਦਾ ਨਹੀਂ ਹੈਗਾ, ਸਾਰਾ ਟੱਬਰ ਗਿਆਨੀ ਧਿਆਨੀ ਹੈ।
ਉਹੀ ਤਾਂ ਗੱਲ ਆ।
ਹਾਂ, ਵੀ ਤੇਰੀ ਤਾਂ ਤੂੰ ਤਾਂ ਸਰਦਾਰੀ ਕਰੇਂਗੀ ਜਾ ਕੇ।
ਸਹੀ ਗੱਲ ਆ।
ਚੱਲ ਕੋਈ ਨਾ ਭੈਣੇ।
ਚੱਲ ਕੋਈ ਨਾ, ਟੈਨਸ਼ਨ ਨਾ ਲੈ, ਮੰਨ ਜੂਗੀ।
ਠੀਕ ਆ ਠੀਕ ਆ, ਚੱਲ ਤੂੰ।
ਮੈਨੂੰ ਪੂਰਾ ਯਕੀਨ ਆ ਵੀ ਮੰਨੂਗੀ ਕੁੜੀ ਤੇਰੀ।
ਠੀਕ ਆ ਭੈਣੇ, ਠੀਕ ਹੈ।
ਚੰਗਾ ਭੈਣੇ।
ਚੰਗਾ ਚਰਨ, ਚੱਲ ਗੇੜਾ ਮਾਰ ਜੀ ਚੰਗਾ।
ਹਾਂ ਹਾਂ, ਆਉਂਗੀ ਮੈਂ।
ਹੋਰ ਤੈਨੂੰ ਤਾਂ ਮਿਲੇ ਨੂੰ ਵੀ ਬਹੁਤ ਟਾਈਮ ਹੋ ਗਿਆ, ਤੂੰ ਤਾਂ ਗੇੜਾ ਹੀ ਨਹੀਂ ਮਾਰਦੀ, ਪਤਾ ਨਹੀਂ ਕਿਹੜੇ ਕੰਮਾਂ 'ਚ ਰੁੱਝੀ ਰਹਿਨੀ ਐ।
ਨਹੀਂ ਬਸ ਘਰ ਦੀਆਂ ਕਬੀਲਦਾਰੀਆਂ ਨੇ ਭੈਣੇ, ਤੈਨੂੰ ਪਤਾ ਹੀ ਹੈ।
ਕਬੀਲਦਾਰੀਆਂ ਦਾ ਚਰਨੋਂ ਸਭ ਦੀਆਂ ਨੇ, ਹੁਣ ਸਾਡੀ ਕਿਹੜਾ ਕਬੀਲਦਾਰੀ ਨਹੀਂ। ਆ ਦੇਖ ਲੈ, ਮੈਂ ਬਾਪ ਦੀ ਥਾਂ ਵੀ ਮੈਂ ਹੀ ਆ, ਮਾਂ ਦੀ ਥਾਂ ਵੀ ਮੈਂ ਹੀ ਆ, ਮੈਂ ਹੀ ਦੇਖ ਲੈ ਹੁਣ ਕਰਦੀ ਆ ਸਾਰਾ ਆਪਦਾ ਜਵਾਕਾਂ ਦਾ।
ਨੀ ਭੈਣੇ, ਤੂੰ ਤਾਂ ਕਹਿ ਦਿੰਦੀ ਆ ਬਗਾਨੇ ਪੁੱਤ ਦੀਆਂ ਝੱਲਣੀਆਂ ਬਹੁਤ ਔਖੀਆਂ ਨੇ, ਫਿਰ ਉਹ ਕਹਿ ਦਿੰਦਾ ਵੀ ਤੇਰੀ ਭੈਣ ਕਿਤੇ ਨਿੱਤ ਆਉਂਦੀ ਆ ਮੇਰੇ ਕੋਲ।
ਚਰਨੋਂ ਮੈਂ ਮੇਰੀ ਤਾਂ ਕਬੀਲਦਾਰੀ ਭਾਰੀ ਐ, ਕਿੱਥੇ ਆਇਆ ਜਾਂਦਾ ਤੈਨੂੰ ਪਤਾ ਹੀ ਐ।
ਫਿਰ ਬਸ ਮੈਂ ਜੇ ਐਂ ਕਹਿ ਦਿੰਦੀ ਆ, ਕਹਿ ਦਿੰਦਾ ਹੋਰ ਤੂੰ ਕਿਹੜਾ ਡੂਮਾਂ ਦੀ, ਤੇਰੀ ਵੀ ਕਬੀਲਦਾਰੀ ਹੈ।
ਚੱਲ ਕੋਈ ਨਾ, ਬੰਦਿਆਂ ਦਾ ਬੋਲਣ ਦਾ ਹੁੰਦਾ, ਚੱਲ ਕੋਈ ਨਾ, ਤੂੰ ਹੁਣ ਜ਼ਰੂਰ ਗੇੜਾ ਮਾਰ ਜੀ ਚੰਗਾ।
ਹਾਂ ਹਾਂ, ਕੋਈ ਨਾ, ਮੈਂ ਆਉਂਗੀ, ਮੈਨੂੰ ਦੱਸ ਦੀ ਚੰਗਾ ਫੋਨ ਕਰਕੇ।
ਠੀਕ ਹੈ ਠੀਕ ਹੈ, ਚੰਗਾ ਚਰਨ।
ਚੰਗਾ ਭੈਣੇ।
ਮੈਨੂੰ ਤਾਂ ਇਹ ਤਾਨੇ ਦੇ ਛੱਡਦੀ ਐ ਵੀ ਮੇਰੇ ਤਾਂ ਬਿੰਦ ਨੀ ਸਰਦਾ ਘਰੋਂ ਜਾਏ ਬਿਨਾਂ, ਕੱਲੀ ਕੁੜੀ ਨੂੰ ਜਾ ਛੱਡ ਕੇ ਕਿੱਥੇ ਜਾਵਾਂ। ਆ ਗੱਗਾ ਤਾਂ ਸਾਰਾ ਦਿਨ ਕਦੇ ਕਿਤੇ ਕਦੇ ਕਿਤੇ ਫਿਰਦਾ ਰਹਿੰਦਾ। ਚੱਲ ਮਨਾ, ਦੋ ਮਿੰਟ ਆਰਾਮ ਕਰਦੀ ਆਂ। ਆਏ ਹਾਏ।
ਆ ਬਾਈ, ਇੱਕ ਗੱਲ ਕਰਾਂ, ਗੁੱਸਾ ਤਾਂ ਨਹੀਂ ਕਰਦਾ?
ਹਾਂ ਜਸ਼ਨ, ਤੇਰੀ ਕਿਹੜੀ ਗੱਲ ਦਾ ਗੁੱਸਾ ਬਾਈ?
ਬਾਈ ਯਾਰ, ਆਪਣਾ ਸੀਜ਼ਨ ਨੇੜੇ ਆ ਗਿਆ, ਤਿਆਰੀਆਂ ਤੁਰੀਆਂ ਕਰ ਲਈਏ, ਮਾੜਾ ਸਫਾਈ ਸਫੂਈ ਕਰ ਲਈਏ।
ਇਹ ਵੀ ਜ਼ਰੂਰੀ ਆ।
ਹਾਂ, ਨਾਲੇ ਗੱਲ ਇੱਕ ਹੋਰ ਆ ਬਾਈ, ਇਸ ਵਾਰ ਆਪਾਂ ਉਧਾਰ ਕਿਸੇ ਨਾਲ ਨਹੀਂ ਕਰਨਾ।
ਹਾਂਜੀ। ਨਿਧਾਰ ਨਹੀਂ ਕਰਨਾ ਵੀਰੇ, ਆਪਣਾ ਤਾਂ ਪਤਾ ਕਰਕੇ ਜਿਹੜਾ ਇਹ ਕੰਮ ਆ, ਆਪਾਂ ਰਾਤਾਂ ਨੂੰ ਦੇਖਾ ਕਰੇ ਦੋ ਵੱਜ ਜਾਂਦੇ ਕਰੇ ਤਿੰਨ ਵੱਜ ਜਾਂਦੇ ਨੇ, ਦਿਨੇ ਵੀ ਕੰਮ ਕਰਦੇ ਆ।
ਹਾਂ ਜਮੇ। ਹਾਂ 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 ਬਾਈ।
ਬਾਕੀ ਕਾ ਸਮਾਨ ਲਵਾ ਕੇ ਡੀਜੇ ਦਾ ਆਪਾਂ ਤੋਂ ਕਹਿ ਦਿੰਦੇ ਆ ਪੇਮੈਂਟ ਬਾਅਦ ਚੋਂ ਕਰਾਂਗੇ।
ਹਾਂ
ਧਾਰ ਤਾਂ ਆਪਾਂ ਕਿਸੇ ਨਾਲ ਕਰਨਾ ਨਹੀਂ, ਕੰਮ ਕਰਨਾ ਤਾਂ ਵਧੀਆ ਕਰਨਾ ਤੇ ਨਹੀਂ ਕਰਨਾ ਨਹੀਂ ਹੈਗਾ।
ਕਰਨਾ ਨਹੀਂ। ਹਾਂ, ਨਹੀਂ ਕਰਨਾ ਨਹੀਂ, ਚਾਹੇ ਆਪਾਂ ਨੂੰ ਵਿਹਲੇ ਬੈਠਣਾ ਪੈ ਜਾਏ ਬਾਈ।
ਠੀਕ ਹੈ ਜੀ। ਹਾਂ, ਜੇ ਅਗਲਾ ਇੱਕ ਇਹ- ਇੱਕ ਬਕਸਾ ਕਹਿੰਦਾ ਆਪਾਂ ਦੋ ਲਾਵਾਂਗੇ, ਚਾਰ ਲਾਵਾਂਗੇ, ਕੰਮ ਕਰੇ ਦੇ ਪੈਸੇ ਮਿਲਣਗੇ ਬਈ ਆਪਾਂ ਨੂੰ।
ਹਾਂ, ਚਾਰ ਲਵਾਂਗੇ, ਹਾਂ। ਹਾਂ ਬਾਈ, ਹਾਂ, ਸਹੀ ਆ।
ਠੀਕ ਹੈ ਜੀ। ਵਿੱਚ ਬੰਦੇ ਕੀ ਹੁੰਦੇ ਨੇ, ਕੰਮ ਕਰਾ ਲੈਂਦੇ ਨੇ, ਕਹਿ ਦਿੰਦੇ ਆ ਬਾਈ ਪੈਸੇ ਸਾਨੂੰ ਦੋ ਚਾਰ ਦਿਨ ਰੁੱਕ ਕੇ ਦੇਵਾਂਗੇ, ਕਿਉਂਕਿ ਸਾਡੇ ਵੀ ਖਰਚੇ ਨੇ ਇਹਦੇ ਚ।
ਹਾਂ ਜੀ ਬਾਈ। ਹਾਂ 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 ਬਾਈ।
ਸਾਡੇ ਨਾਲ ਬੰਦੇ ਜਾਂਦੇ ਨੇ, ਗੱਡੀਆਂ ਜਾਂਦੇ ਨੇ, ਆਪਰੇਟਰ ਦਿਹਾੜੀ ਪਹਿਲਾਂ ਮੰਗਦੇ ਨੇ।
ਹਾਂ ਬਾਈ।
ਸਾਡੇ ਕੋਲ ਹੋਣ ਚਾਹੇ ਨਾ ਹੋਣ, ਸਾਨੂੰ ਪਹਿਲਾਂ ਜੇਬ 'ਚ ਬੰਦਿਆਂ ਵਾਸਤੇ ਪੈਸੇ ਰੱਖਣੇ ਪੈਂਦੇ ਨੇ।
ਹੁਣ ਰੱਖਣੇ ਪੈਂਦੇ ਬਾਈ, ਰੱਖਣੇ ਪੈਂਦੇ, ਹਾਂ।
ਇਹਦੇ ਵਿੱਚ ਕੀ ਹੈ ਬਾਈ ਜੀ, ਇਕੱਲੀ ਦੁਕਾਨਦਾਰੀ ਦਾ ਖਰਚਾ ਨਹੀਂ ਹੈਗਾ, ਘਰ ਦੇ ਵੀ ਖਰਚੇ ਨੇ, ਸੌ ਮਜਬੂਰੀਆਂ ਨੇ, ਸਾਰਾ ਕੁਝ ਦੇਖਣਾ ਪੈਂਦਾ ਬਾਈ।
ਹਾਂ, ਘਰ ਦੇ ਵੀ ਖਰਚ। ਹਾਂ ਹਾਂ ਬਾਈ, ਪਿਛਲੇ ਸੀਜ਼ਨ ਦਾ ਬਾਈ ਆਪਾਂ ਨੂੰ ਉਧਾਰ ਬਾਹਲਾ ਪੈ ਗਿਆ ਯਾਰ, ਘਾਟਾ ਬਹੁਤ।
ਹਾਂ ਜਸ਼ਨ, ਇਹ ਤੇਰੀ ਗੱਲ ਜਮਾ ਸਹੀ ਹੈ ਵੀਰੇ।
ਹਾਂ, ਇਸ ਵਾਰ ਆਪਾਂ ਨਗਦ ਕੰਮ ਕਰਨਾ ਕਰਾਂਗੇ, ਠੀਕ ਹੈ, ਨਹੀਂ ਆਪਾਂ ਘਰੇ ਬਹਿ ਜਾਂਗੇ।
ਹੋਰ ਪਿਛਲੀ ਵਾਰ ਤਾਂ ਆਪਣਾ ਬਹੁਤ ਨੁਕਸਾਨ ਹੋ ਗਿਆ, ਧਾਰ ਵੀ ਪੈ ਗਿਆ ਤੇ ਕੰਮ 'ਚ ਵੀ ਇੰਨਾ ਹੈ ਨਹੀਂ ਸੀ।
ਹਾਂ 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 ਬਾਈ, ਉਹੀ ਤਾਂ ਗੱਲ ਆ ਬਾਈ।
ਠੀਕ ਹੈ ਜੀ। ਜੀ ਤਾਂ ਕਰਦਾ ਨਹੀਂ ਕੰਮ ਕਰਨ ਨੂੰ, ਪਰ ਕੁਝ ਕੁ ਬੰਦੇ ਚੰਗੇ ਵੀ ਨੇ ਜਿਨ੍ਹਾਂ ਕਰਕੇ ਆਪਾਂ ਨੂੰ ਇਹ ਕੰਮ ਕਰਨਾ ਪੈਂਦਾ ਹੈਗਾ।
ਹਾਂ ਬਾਈ। ਹਾਂ ਬਾਈ, ਕਰਨਾ ਪੈਂਦਾ ਬਾਈ।
ਸਾਰੇ ਤਾਂ ਇੱਕੋ ਤਰ੍ਹਾਂ ਦੇ ਨਹੀਂ ਹੁੰਦੇ।
ਹਾਂ ਹਾਂ, ਵਿੱਚ ਤਾਂ ਬਾਈ ਇਹੋ ਜਿਹੇ ਬੰਦੇ ਹੁੰਦੇ ਨੇ, ਐਡਵਾਂਸ ਚ ਪਹਿਲੀ ਦੇ ਜਾਂਦੇ ਨੇ, ਕੰਮ ਕਰਨ ਦਾ ਵੀ ਦਿਲ ਕਰਦਾ, ਰੂਹ ਖੁਸ਼ ਹੋ ਜਾਂਦੇ ਵੀ ਦਿਲ ਲਾ ਕੇ ਕੰਮ ਕਰੀਏ ਆਪਾਂ ਬੰਦੇ ਦਾ।
ਕੋਈ ਨਾ, ਮਾਲਕ ਸੁੱਖ ਰੱਖੇ।
ਹਾਂ ਬਾਈ।
ਐਤਕੀ ਆਪਣੇ ਕੋਲੇ ਵਧੀਆ ਸਾਈਆਂ ਨੇ, ਵਧੀਆ ਆਪਣਾ ਕੰਮ ਚੱਲੇ ਡਾਰ ਨਾ ਪਵੇ ਬਸ।
ਹਾਂ ਹਾਂ ਬਾਈ, ਮਾਲਕ ਸੁੱਖ ਰੱਖੇ ਜੇ ਇਸ ਵਾਰ ਕੰਮ ਵਧੀਆ ਚੱਲ ਪੈਣਾ, ਸੀਜ਼ਨ ਵਧੀਆ ਲੱਗ ਗਿਆ, ਆਪਾਂ ਦੁਕਾਨ ਵੱਡੀ ਕਰ ਲੈਣੀ ਹੈ।
ਜਸ਼ਨ, ਕੰਮ ਜੇ ਵਧੀਆ ਚੱਲਿਆ ਰਾ, ਗਾਹਾਂ ਨੂੰ ਆਪਾਂ ਇੰਟਰਸਟ ਵੀ ਪਾਵਾਂਗੇ ਤੇ ਕੰਮ ਹੋਰ ਉੱਤੋਂ ਹੀ ਲੈ ਕੇ ਜਾਵਾਂਗੇ।
ਹਾਂ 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 ਬਾਈ, ਉੱਪਰ ਨੂੰ ਹੋਵਾ, ਮਾਲਕ ਸੁੱਖ ਰੱਖੇ ਬਾਈ, ਬਸ ਉਹੀ ਆ, ਠੀਕ ਆਪਾਂ ਰੱਖੇ।
ਹਾਂ, ਸੁੱਖ ਰੱਖੇ ਮਾਲਕ। ਆਪਾਂ ਦਬਾਵਾ ਕਰਦਾ ਹਰੇਕ ਦੇ ਘਰੇ ਸੁੱਖ ਸ਼ਾਂਤੀ ਰਹੇ, ਤਾਂ ਹੀ ਅਗਲਾ ਸਾਨੂੰ ਖੁਸ਼ੀ ਨਾਲ ਅਗਲਾ ਚਾਈ ਚਾਈ ਬੁਲਾਉਂਦਾ।
ਹਾਂ, ਸੁੱਖ ਸ਼ਾਂਤ। ਹਾਂ, ਸਹੀ ਹੈ ਬਾਈ।
ਇੱਕ ਜਸ਼ਨ, ਆਪਾਂ ਨਾ ਸੁਖਪਾਲ ਕੇ ਘਰੇ ਪ੍ਰੋਗਰਾਮ ਲਾਉਣਾਗਾ, ਤਰੀਕ ਤੇਰੇ ਯਾਦ ਆ?
ਹਾਂ ਬਾਈ। ਹਾਂ ਹਾਂ ਬਾਈ, ਜ਼ਿਆਦਾ ਜ਼ਿਆਦਾ ਉਹ ਤਾਂ ਆਪਣਾ ਪਰਿਵਾਰ ਆ, ਗਾਣੇ ਗੁਣੇ ਡਾਊਨਲੋਡ ਕਰੇ ਨਾ ਮੈਂ ਆਪਾਂ ਵਧੀਆ ਪ੍ਰੋਗਰਾਮ।
ਹਾਂ, ਬਸ ਠੀਕ ਆ। ਆਪਾਂ ਨਾ ਕ- ਆਪਾਂ ਕੰਮ ਉਹ ਵਧੀਆ ਕਰਨਾ, ਤਸੱਲੀ ਬਖਸ਼।
ਹਾਂ, ਵਾਹ ਵਾਹ ਵਾਹ, ਗੱਲ ਹੀ ਕੋਈ ਨਹੀਂ, ਆਪਾਂ ਡੇ- ਲਿਖੀ ਬੜਾ ਡੇਟ ਬਾਈ ਮੈਂ ਕਾਪੀ ਤੇ, ਕੋਈ ਚੱਕਰ
ਠੀਕ ਹੈ ਜੀ। ਹਾਂ, ਪੂਰਾ ਵਧੀਆ ਕੰਮ ਕਰਨਾ ਆਪਾਂ, ਕੋਈ ਆਪਾਂ ਨੂੰ ਕੋਈ ਲਾਂਭਾ ਨਾ ਆਵੇ।
ਨਹੀਂ। ਨਹੀਂ ਨਹੀਂ ਬਾਈ, ਕੰਮ ਆਪਣਾ ਪੂਰਾ ਵਧੀਆ, ਕੋਈ ਚੱਕਰ ਨਹੀਂ।
ਠੀਕ ਆ। ਹਾਂ, ਫੇਰ ਹੀ ਆਪਾਂ ਨੂੰ ਅੱਗੇ ਸਾਈਆਂ ਆਉਣਗੀਆਂ ਹਨਾ।
ਹਾਂ ਹਾਂ ਹਾਂ, ਨਹੀਂ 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 ਬਾਈ, ਗੱਲ ਹੀ।
ਇੱਕ ਤਾਂ ਮੈਂ ਕਾਲਜ ਵੱਲੋਂ ਲੇਟ ਹੋਈ ਜਾਂਦੀ ਆ, ਇੱਕ ਆ ਮੰਮੀ ਸਾਰਾ ਦਿਨ ਡੈਡੀ ਨੂੰ ਰੋਂਦੀ ਰਹਿੰਦੀ ਆ, ਕਦੀ ਉਹਦੀ ਫੋਟੋ ਦੇਖ ਲਈ, ਕਦੀ ਕੀ ਦੇਖ ਲਿਆ। ਚਲ ਮੈਂ ਤਾਂ ਜਾਵਾਂ ਆਪਦਾ।
ਲੈ ਸਬਜ਼ੀ ਵੀ ਚੀਰੇ ਲਵਾਂ।
ਚਲ ਮੈਂ ਤਾਂ ਲੇਟ ਹੋ ਮੰਮੀ, ਚਲੋ ਮੈਂ ਨਾ ਕਾਲਜ ਚੱਲੀ ਆ।
ਚੱਲ ਪੁੱਤ, ਧਿਆਨ ਨਾਲ ਜਾਇਆ ਕਰ ਚੰਗਾ, ਨਾਲ ਟਾਈਮ ਨਾਲ ਘਰੇ ਮੁੜ ਆਇਆ ਕਰ।
ਠੀਕ ਹੈ ਮੰਮੀ। ਠੀਕ ਹੈ, ਅੱਜ ਗੋਭੀ ਬਣਾਉਂਗੇ?
ਹੋਰ ਗੋਭੀ ਬਣਾਵਾਂਗੇ ਤੇਰੇ ਮਨਪਸੰਦ ਦੀ।
ਵਾਓ, ਚਲ ਠੀਕ
ਖੜਿਆ ਰਿਹਾ ਕਰ ਪੁੱਤ ਚੰਗਾ, ਕਿਤੇ ਟਾਈਮ ਨਾਲ ਘਰੇ ਆ ਜਾ ਕਰ ਚੰਗਾ।
ਠੀਕ ਹੈ ਮੰਮੀ, ਠੀਕ ਹੈ।
ਹੋਰ ਜ਼ਮਾਨਾ ਹੀ ਬਾਹਲਾ ਖਰਾਬ ਆ, ਕਲਯੁੱਗ ਆਇਆ ਪਿਆ, ਧੀ ਪੁੱਤ ਕਿਹੜਾ ਪੜਾਉਣ ਦੇ ਰਹਿ ਗਏ ਨੇ। ਆ ਗੱਗਾ ਨਹੀਂ ਆਇਆ ਹੈਗਾ ਕਿਹੜੇ ਵਕਤ ਦਾ, ਐ ਨੀ ਵੀ ਟਾਈਮ ਨਾਲ ਘਰੇ ਆ ਕੇ ਚਾਹ ਪਾਣੀ ਪੀ ਲਾਂ, ਰੋਟੀ ਖਾ ਲਾਂ।
ਪਤਾ ਨਹੀਂ ਇਹਨੂੰ ਕੀ ਭੈਣ ਦੇ ਯਾਰ ਨੂੰ ਗੋਲੀ ਵੱਜ ਜਾਂਦੀ ਹੈ। ਰੋਜ਼ ਹੀ ਪੈਂਚਰ ਦਾ ਪੈਂਚਰ ਸਾਡੇ ਦਾ ਸਾਈਕਲ। ਇਹਨੂੰ ਭੈਣ ਚੋਦ ਨੂੰ ਐਂ ਚੱਕ ਹੀ ਲੈ ਕੇ ਚੜਾ ਤੂੰ ਮੈਨੂੰ। ਸਾਈਕਲ ਮਿੱਤਰਾਂ ਦੀ ਪਾਉਂਦੀ ਰੋਜ਼ ਪਵਾੜੇ, ਉਹ ਕਦੇ ਦੇ ਨਟ ਖੁੱਲ ਗਏ, ਉਹ ਕਦੇ ਦੇ ਨਟ ਖੁੱਲ ਗਏ, ਕਦੇ ਟੂਪ ਪੜਾਕਾ ਮਾਰੇ। ਸਾਈਕਲ ਮਿੱਤਰਾਂ ਦੀ ਪਾਉਂਦੀ ਰੋਜ਼ ਪਵਾੜੇ, ਸਾਈਕਲ ਮਿੱਤਰਾਂ ਦੀ ਪਾਉਂਦੀ ਰੋਜ਼ ਪਵਾੜੇ।
ਕੀ ਗੱਲ ਵੀਰੇ, ਸਾਈਕਲ ਰੋੜੀ ਲਿਆਉਣਾ ਹੈ?
ਉਹ ਭੈਣ ਆ ਕੁੜੀਏ, ਪੈਂਚਰ ਹੋ ਗਿਆ।
ਅੱਛਾ।
ਹਾਂ, ਤੈਨੂੰ ਤਾਂ ਪੜਾਈ ਜਾਂਦੇ ਆ, ਪੈਂਚਰ ਲਾਉਣ ਜੋਗੇ ਪੈਸੇ ਨਹੀਂ ਹੈਗੇ।
ਉਹ ਕਮਲਿਆ, ਬੈਟਰੀ ਲਈ ਸਕੂਟਰੀ ਲੈ ਲੈ, ਇਹਦੇ ਨਾਲੋਂ ਤਾਂ ਚੰਗੀ ਐ।
ਮੈਂ ਤੈਨੂੰ ਪਹਿਲਾਂ ਕਹੀ ਨਾ, ਪੈਂਚਰ ਲਾਉਣ ਨੂੰ ਤਾਂ ਪੈਸੇ ਨਹੀਂ ਹੈਗੇ, ਸਕੂਟਰੀ ਭਾਲਦੀ ਐ।
ਬਾਹਲਾ ਹੀ ਕੰਜੂਸ ਆ ਤੂੰ ਤਾਂ।
ਪਤਾ ਕਿੰਨੇ ਦੀ ਆਉਂਦੀ ਐ? ਲੱਖ ਰੁਪਏ ਦੀ ਉਹ ਆਉਂਦੀ ਐ।
ਚੱਲ ਚੰਗਾ, ਮੈਂ ਕਾਲਜ ਚੱਲੀ ਆ, ਮੈਂ ਲੇਟ ਹੋਈ ਜਾਂਦੀ ਆ।
ਜਾ ਵਗ ਜਾ।
ਇੱਕ ਤਾਂ ਮੇਰੀ ਬੱਸ ਦਾ ਨਹੀਂ ਪਤਾ ਕਦੋਂ ਆਊਗੀ।
देखो देखो, वो आ गया।
ਹੈਂ? ਹਾਏ ਹਾਏ, ਇੱਕ ਤਾਂ ਧੁੱਪ ਇੰਨੀ ਹੈ, ਉਧਰੋਂ ਤਾਂ ਬੱਸ ਨਹੀਂ ਆਈ ਹੈਗੀ। ਆਹ ਕੋਣ ਭੈੜੀ ਸ਼ਕਲ ਵਾਲਾ, ਬਾਹਲੇ ਨੀ ਗੇੜੇ ਮਾਰੀ ਜਾਂਦਾ, ਮੂੰਹ ਨੀ ਮੱਥਾ ਨੀ ਇਹਦਾ, ਕਾਲੂ ਜਿਹਾ, ਲੱਤਾਂ ਇਹਦੀਆਂ ਸੀਵਿਆਂ 'ਚ ਐ। ਜਦੋਂ ਮੈਂ ਕਾਲਜ ਜਾਨੀ ਆ ਤਾਂ ਮਗਰ ਆ ਜਾਂਦਾ, ਗੇੜੀਆਂ ਮਾਰੀ ਜਾਂਦਾ, ਤੇ ਜਦੋਂ ਮੈਂ ਆਉਣੀ ਆ ਤਾਂ ਗੇੜੀਆਂ ਮਾਰਦਾ। ਚਾਹੁੰਦਾ ਕੀ ਹੈ ਭੈੜੀ ਸ਼ਕਲ ਵਾਲਾ?
ਪਤਾ ਨਹੀਂ ਕਿੱਥੋਂ ਕੱਢ ਕੱਢ ਭੇਜਿਆ ਮਾਂ ਪਿਓ ਨੇ ਇੰਨੀ ਸੋਹਣੀ ਸੋਹਣੀ ਸਕੂਟਰੀ ਦੇ ਕੇ, ਹਰਾਮ ਜ਼ਿਆਦਾ ਨਾ ਹੋਵੇ ਤਾਂ। ਖੜਨਾ ਦੁੱਬਰ ਕੀਤਾ ਹੋਇਆ ਨੇ ਅਰਜਿਆਂ ਨੇ। ਹਾਂ, ਬੇਸ਼ਰਮ ਬੰਦੇ। ਸ਼ਰਮ ਇੱਕ ਤਾਂ ਬੱਸ ਨੇ ਲਹੂ ਪੀਤਾ ਹੀ ਨਹੀਂ ਆਈ। ਨਹੀਂ ਆ ਜਾ।
ਉਹ ਹਾਂ ਭਾਈ ਗੱਗੇ, ਉੱਥੋਂ ਆਪਣੇ ਖੇਤੋਂ ਗਾਜਰਾਂ ਤੋੜ ਲਿਆ ਤੂੰ। ਮੈਂ ਤਾਂ ਉਹ ਜਵਾਕਾਂ ਵਾਸਤੇ ਲਾਈਆਂ ਵੀ ਕਿਸੇ ਭੈਣ ਭਾਈ ਨੂੰ ਦੇਵਾਂਗੇ। ਹੈਂ, ਹੁਣ ਮੈਂ ਕੀ ਕਰਾਂ? ਜਵਾਕ ਗਾਜਰਾਂ ਮੰਗਦੇ ਨੇ, ਤੂੰ ਸਾਰੀਆਂ ਪੱਟ ਲਿਆ। ਬੰਦਾ ਅੱਧੀ ਕਿਲੋ ਲਿਆਉਂਦਾ, ਕਿਲੋ ਲਿਆਉਂਦਾ, ਤੂੰ ਤਾਂ ਸਾਰੀ ਬਾੜੀ ਵੀ ਪੱਟ ਲਿਆ ਮੇਰੀ ਯਾਰ।
ਉਹ ਬਈ ਉਹ ਮੇਰੇ ਕਿਹੜਾ ਕੰਮ ਆ ਗਈਆਂ ਫਿਰ।
ਹੋਰ ਕਿਹਦੇ ਆਈਆਂ ਨੇ?
ਮੇਰਾ ਸਾਈਕਲ ਪੈਂਚਰ ਹੋ ਗਿਆ, ਮੈਂ ਉੱਥੇ ਦਸ ਮਿੰਟ ਬਹਿ ਗਿਆ, ਅੰਬੇ ਆਉਂਦਾ ਸੀਗਾ।
ਅੱਛਾ,
ਰੇਤੇ 'ਚ ਕਿਹੜਾ ਤੁਰਨਾ ਸੌਖਾ ਯਾਰ, ਮੈਂ ਹੈਂਡਲ ਨਾ ਟੰਗਦਾ ਭੈਣਾ ਪਤਾ ਨਹੀਂ ਕਿਹੜਾ ਲੈ ਗਿਆ ਚੱਕ ਕੇ ਯਾਰ।
ਸੌਖਾ ਤਾਂ ਨਹੀਂ ਤੁਰਨਾ। ਗਾਜਰਾਂ ਤੂੰ ਲੈ ਕੇ ਕਿਉਂ ਆਇਆ, ਮੈਨੂੰ ਐ ਦੱਸ ਪਹਿਲਾਂ। ਮਾੜਾ ਮੋਟਾ ਪੁੱਛ ਲਈਦਾ ਹੁੰਦਾ ਵੀ ਭਾਈ ਉਹਦੀ ਬਾੜੀ ਹੈ ਬੰਦੇ ਨੇ, ਮੈਨੂੰ ਸਾਲ ਹੋ ਗਿਆ ਮਿਹਨਤ ਕਰਦੇ ਨੂੰ, ਛੇ ਮਹੀਨੇ 'ਚ ਗਾਜਰਾਂ ਕਰੀਆਂ ਨੇ, ਨਾਲ ਆਲੂ ਸੀ, ਉਹ ਆਲੂ ਵੀ ਪੱਟ ਲਿਆ ਤੂੰ ਤਾਂ ਯਾਰ। ਮਾੜਾ ਆਲੂ ਬਾਈ ਸਾਡੇ ਤਾਂ ਵੱਟ ਸਾਰੀ ਖਰਾਬ ਕਰਤੀ ਤਾਂ ਯਾਰ।
ਆਲੂ ਉੱਲੂ ਨਹੀਂ ਲੈ ਕੇ ਆਇਆ ਬਾਈ ਮੈਂ।
ਜਿਹੋ ਜਿਹਾ ਤੂੰ ਲਿਆ, ਜਿਹੋ ਜਿਹਾ ਸੂਰ ਖਾ ਗਿਆ। ਤੇ ਸੂਰ ਸੀ ਮੈਨੂੰ, ਜਾਂ ਸੂਰ ਖਾ ਗਿਆ ਜਾਂ ਤੂੰ ਲਿਆ ਆ।
ਨਾ ਹੁਣ ਤੂੰ ਫਿਰ ਮੈਨੂੰ ਸੂਰ ਦੇ ਬਰੋਬਰ ਸਮਝਦਾ ਹੈ।
ਹਾਂ, ਸੂਰ ਨੂੰ ਭੈੜਾ ਤੂੰ, ਜਿਹੜਾ ਹਿਸਾਬ ਨਾਲ ਮੈਨੂੰ ਪੁੱਛਿਆ ਨਹੀਂਗਾ।
ਚੱਲ ਠੀਕ ਆ ਯਾਰ, ਗਾਹਾਂ ਵਾਸਤੇ ਨਹੀਂ ਤੋੜਦੇ।
ਸਾਡੀ ਪਹੀ ਵੀ ਨਾ ਚੜੀ, ਠੀਕ ਆ?
ਪਹੀ ਉੱਥੇ ਮੇਰੀ ਵੀ ਮੋਟਰ ਲੱਗਦੀ ਆ, ਪਹੀ ਤੇ ਤਾਂ ਮੈਂ ਚੜਨਾ ਹੀ ਪਊ ਮੈਨੂੰ।
ਮੋਟਰ ਆਪਦੀ ਵੱਟ ਉੱਤੋਂ ਦੀ ਆਇਆ ਕਰ।
ਬੱਟ ਉੱਤੋਂ ਦੀ ਕਿਉਂ, ਪਹੀ ਮੈਨੂੰ ਵੀ ਲੱਗਦੀ ਆ ਉਹ।
ਹਾਂ, ਹੁਣ ਤਾਂ ਤੂੰ ਲਿਆ ਆ, ਪਿੰਡ ਦਾ ਬੰਦਾ ਗਾ, ਠੀਕ ਹੈ?
ਠੀਕ ਆ,
ਹਾਂ, ਇਦੋਂ ਬਾਅਦ ਜੇ ਗਾਜਰਾਂ ਜਾਂ ਸਾਡੀ ਸਬਜ਼ੀ ਜੀ ਕੋਈ ਵੀ ਚੋਰੀ ਚੀਜ਼ ਹੁੰਦੀ ਆ, ਪਹਿਲਾਂ ਤਾਂ ਨਾਂ ਤੇਰਾ ਰੱਖਿਆ ਕਰੂੰ। ਜੇ ਮੈਂ ਦੇਖ ਲਿਆ, ਜਿਵੇਂ ਖੇਤ 'ਚ ਡਰਨਾ ਲੱਗਿਆ ਹੁੰਦਾ ਨਾ ਤੈਨੂੰ, ਉਹਦੇ ਉਹ ਤਾਂ ਸਿੱਧਾ ਲੱਗਿਆ ਹੁੰਦਾ, ਤੈਨੂੰ ਮੈਂ ਪੁੱਠਾ ਟੰਗ ਦੂੰ, ਠੀਕ ਆ?
ਚੱਲ ਤੂੰ ਜਾ ਯਾਰ ਬਾਈ। ਹਾਂ
ਜਾਂਦਾ ਜੁੰਦਾ ਨਹੀਂ, ਗਾਹਾਂ ਨੂੰ ਦੱਸਤੀ ਗੱਲ ਤੈਨੂੰ ਮੈਂ।
ਤੁਰ ਜਾ ਤੁਰ ਜਾ, ਐਵੇਂ ਭੈਣ ਦਾ ਟੰਬੇ ਖਾ ਕੇ ਜਾਏਂਗਾ ਤੂੰ।
ਬੇ ਕਦੇ ਤਾਂ ਕੋਈ ਚੱਜ ਦਾ ਕੰਮ ਕਰ ਲਿਆ ਕਰ। ਆ ਕੀ ਕਹਿੰਦਾ ਸੀ ਫੌਜੀ ਦਾ ਮੁੰਡਾ?
ਇਹਦਾ ਫੌਜੀ ਦਾ ਮੁੰਡਾ ਗਾਜਰਾਂ ਮੈਂ ਉੱਥੋਂ ਤੋੜ ਲਿਆ, ਗਾਜਰਾਂ ਤੇ ਟੱਪਣ ਲੱਗ ਗਿਆ।
ਤੈਂ ਕੀ ਕਰਨੇ ਦੀ ਗਾਜਰਾਂ? ਆਪਣੇ ਤੋੜਾ ਕਾਸੇ ਦਾ
ਉਹ ਤੋੜਾ ਤਾਂ ਨਹੀਂ ਹੈਗਾ, ਮੈਨੂੰ ਤਾਂ ਐਸੀ ਮੈਂ ਕਿਹਾ ਚੱਲ ਬਣਾ ਲਾਂਗੇ ਅੱਜ।
ਬਣਾ ਲਾਂਗੇ। ਜੇ ਤਾਂ ਆਪਣੇ ਕੱਸ ਦਾ ਘਾਟਾ ਹੋਵੇ ਪੁੱਤ, ਫਿਰ ਆਪਾਂ ਤਾਂ ਕਿਸੇ ਦੇ ਖੇਤ 'ਚ ਵੜੀਏ। ਜਦੋਂ ਆਪਣੇ ਸਭ ਕੁਛ ਹੈ, ਆਪਾਂ ਨੇ ਕੀ ਲੈਣਾ ਕਿਸੇ ਤੋਂ?
ਆਪਣੇ ਵੀ ਇਹ ਤੋੜ ਕੇ ਲੈ ਕੇ ਜਾਂਦਾ।
ਕੋਈ ਨਾ ਤੋੜ ਲੈਣ ਦੇ, ਆਪਾਂ ਨੇ ਕਹਿਣਾ, ਆਪਾਂ ਤਾਂ ਨਹੀਂ ਉਹੀ ਜੇ ਬਣਨਾ ਜੇ ਅਗਲਾ ਹੀ ਜੇ। ਆ ਚੱਪਲਾਂ ਕਿਵੇਂ ਤੋੜੀ ਫਿਰਦਾ ਹੈ?
ਚੱਪਲਾਂ ਤਾਂ ਮੈਂ ਉੱਥੇ ਵੱਟ ਤੇ ਤਿਲਕ ਗਿਆ, ਕਰਚੇ ਵੱਢਦਾ ਸੀਗਾ ਉਹਦੇ ਨਾਲ, ਕਸੀਏ ਨਾਲ, ਉੱਥੋਂ ਮਾੜਾ ਜਿਹਾ ਡਿੱਗ ਪਿਆ, ਬਸ ਟੁੱਟ ਗਈ।
ਮੈਂ ਤੈਨੂੰ ਵੀਹ ਵਾਰੀ ਸਮਝਾਇਆ ਵੀ ਚੱਜ ਦੀਆਂ ਚੱਪਲਾਂ ਖਰੀਦ ਲਿਆ ਕਰ, ਆ ਸੌ ਰੁਪਏ ਵਾਲੀਆਂ ਚੱਕ ਲਿਆਉਂਦਾ।
ਉਹ ਪੈਸੇ ਬਾਹਲੇ ਲੱਗਦੇ ਨੇ ਮਾਂ।
ਪੈਸਿਆਂ ਨੂੰ ਸਿਰ ਤੇ ਧਰ ਕੇ ਲੈ ਕੇ ਜਾਏਗਾ? ਆ ਚੱਜ ਦੀ ਕੋਈ ਚੀਜ਼ ਖਰੀਦੇ ਮਹਿੰਗੀ, ਤਾਂ ਹੀ ਤਾਂ ਕਹਿੰਦੇ ਹੁੰਦੇ ਮਹਿੰਗਾ ਰੋਵੇ ਇੱਕ ਵਾਰ, ਆ ਸਸਤਾ ਰੋਵੇ ਵਾਰ-ਵਾਰ। ਉਨੇ ਚ ਤੂੰ ਤਿੰਨ ਚਾਰ ਸੌ ਚ ਤੂੰ ਲਾ ਦੇਣਾ ਉਂਝਾ।
ਚੱਲ ਕੋਈ ਨੀ, ਚੱਪਲਾਂ ਲੈ ਆਵਾਂਗੇ, ਨਵੀਆਂ ਲੈ ਆਵਾਂਗੇ।
ਨਵੀਂ ਲਿਆਂਗਾ। ਚਾਹ ਪੀ ਲੈ ਜਾ ਕੇ।
ਚਾਹ ਬਣਾ ਬਣਾਈ ਪਈ ਐ?
ਆਹੋ ਬਣਾਈ ਪਈ ਐ। ਨਾ ਖੇਤ ਕੀ ਕਰਦਾ ਰਹਿਣਾ ਇੰਨਾ ਟਾਈਮ?
ਚਾ ਪੀਣਾ। ਉਹ ਖੇਤ ਤੈਨੂੰ ਦੱਸੀ ਤਾਂ ਜਾਂਦਾ, ਮੈਂ ਵੱਟਾਂ ਘੜਦਾ ਸੀ, ਕਰਚੇ ਵੱਢਦਾ ਸੀ। ਹੁਣ ਕਹਾਂ ਕਣਕ ਵੀ ਬੀਜਣੀ ਐ, ਅੱਗ ਵੀ ਲਾਉਣੀ ਆ ਉਹਨੂੰ।
ਵੀਹ ਵਾਰੀ ਕਿਹਾ ਆ, ਕੋਈ ਛੋਟਾ ਜਿਹਾ ਸੀਰੀ ਪਾਲੀਏ ਰੱਖ ਲੈ, ਨਾਲੇ ਤਾਂ ਘਰੇ ਆਰਾਮਦਾਰੀ ਰਹੇ ਡੰਗਰਾਂ ਨੂੰ, ਸੰਨੀ ਸੁੰਨੀ ਨੂੰ।
ਹੂੰ। ਸੀਰੀ ਮਾਂ ਸੌਖੇ ਨਹੀਂ ਰਹਿੰਦੇ, ਡੇਢ ਡੇਢ ਲੱਖ ਰੁਪਇਆ ਲੈਂਦੇ ਨੇ, ਚਾਰ ਪੰਜ ਕਿੱਲੇ ਦਾ ਵਾਹਨ ਹੈਗਾ।
ਚਾਰ ਪੰਜ ਕਿੱਲੇ ਵਾਹਣਾ,
ਕੀ ਆਪਾਂ ਨੂੰ ਬਚੂ, ਕੀ ਉਹਨੂੰ ਦਊਂਗਾ ਮੈਂ?
ਉਹ ਫੇਰ ਕੀ ਹੁੰਦਾ, ਪੁੰਨੇ ਹੁੰਦਾ, ਅਗਲੇ ਦੇ ਹਿੱਸੇ ਦਾ ਹੋਰ ਜੰਮ ਜਾਂਦਾ।
ਹਾਂ, ਫਿਰ ਤਾਂ ਐ ਕਰੋ, ਸਾਰਾ ਕੁਛ ਅਗਲੇ ਦੇ ਘਰ ਹੀ ਛੱਡਿਓ, ਫਿਰ ਆਪਾਂ ਕੀ ਕਰਨਾ ਇੱਥੇ? ਆਪਾਂ ਗੁਰਦੁਆਰੇ ਜਾ ਕੇ ਮਾਂ ਬਹਿ ਜਾਂਦੇ ਹਾਂ।
ਆਹੋ, ਬਹਿ ਜਾਨੇ ਗੁਰਦੁਆਰੇ। ਚੰਗਾ, ਚਾਹ ਪੀ ਲੈ।
ਹਾਂ, ਨਾਲੇ ਮਾਂ ਮੇਰੀ ਗੱਲ ਸੁਣ ਲੈ, ਆ ਕੁੜੀ ਜੀ ਦਾ ਫਾਹਾ ਵੱਢ ਦੇ ਪਰੇ, ਇਹਦੇ ਹੱਥ ਕਰ ਪੀਲੇ।
ਮੈਂ ਤੈਨੂੰ ਤਾਂ ਫਾਹਾ ਹੀ ਲੱਗਦਾ, ਜੇ ਦੋ ਅੱਖਰ ਪੜ ਜੂਗੀ ਕੋਈ ਨੌਕਰੀ ਮਿਲ ਜੂਗੀ। ਆ ਤੇਰੀ ਮਾਸੀ ਨਾਲ ਕਰੀ ਹੋਈ ਆ ਗੱਲ ਮੇਰੀ।
ਉਹ ਜੇ ਨੌਕਰੀ ਮਿਲੂ ਆਪਣੇ ਥੋੜੀ ਹੀ ਰਹੂਗੀ ਇਹ, ਇਹਨੇ ਤਾਂ ਜਾਣਾ ਤਾਂ ਅਗਲੇ ਦੇ ਘਰੇ ਐ।
ਜਾਣਾ ਦਾ ਘਰੇ ਐ, ਜ਼ਿੰਦਗੀ ਦਾ ਬਣ ਜੂਗੀ ਕੁੜੀ ਦੀ।
ਜ਼ਿੰਦਗੀ ਫਿਰ ਆਪਾਂ ਥੋੜੀ ਬਣਾਉਣੀ ਆ, ਅਗਲਾ ਜਾ ਕੇ ਪੈਸੇ ਲਾ ਦੇ, ਅਗਲਾ ਬਣਾ ਲੂਗਾ।
ਪਹਿਲਾਂ ਤੂੰ ਤਾਂ ਵਿਆਹ ਕਰਾ ਲੈ, ਉਹਦਾ ਤਾਂ ਕਰ ਦੂੰਗੀ। ਆ ਤੂੰ ਹੋ ਰਿਹਾ ਜਿਹੜਾ ਤੀਹ ਪੈਂਤੀ ਸਾਲ ਦਾ।
ਉਹ ਮੇਰਾ ਵੀ ਹੋ ਜੂ, ਪਹਿਲਾਂ ਕੁੜੀ ਦਾ ਕਰਾਂਗੇ ਆਪਾਂ, ਮੇਰਾ ਬਾਅਦ ਚ ਕਰਾਂ।
ਆਹੋ, ਤੂੰ ਤਾਂ ਜਰਕਦੇ ਨੇ ਜਵਾਬ ਦੇ ਦਿੰਦਾ। ਆ ਲੋਕ ਵੀ ਪੁੱਛਣ ਲੱਗੇ ਮੈਨੂੰ ਵੀ ਤੇਰੇ ਮੁੰਡੇ ਨੂੰ ਰਿਸ਼ਤਾ ਕਿਉਂ ਨਹੀਂ ਹੁੰਦਾ ਜਦੋਂ ਚਾਰ ਪੰਜ ਕਿੱਲੇ ਜ਼ਮੀਨ ਦੇ ਨੇ।
ਮੈਂ ਨਹੀਂ ਹਜੇ ਕਰਾਉਣਾ। ਉਹਨਾਂ ਨੂੰ ਕਿਹਾ ਫਿਰ ਤੁਸੀਂ ਲਿਆ ਦਿਓ ਭਾਲ ਕੇ ਕੋਈ।
ਨਾ ਭਾਲ ਕੇ ਲਿਆ ਦੂ। ਆ ਕੋਈ ਲਵ ਮੈਰਿਜ ਕਰਾ ਲੈ ਆਪਦੇ ਪਸੰਦ ਦੀ ਦੀ।
ਜੇ ਮੈਂ ਲਵ ਮੈਰਿਜ ਵਾਲੀ ਲੈ ਆਇਆ ਨਾ, ਇੱਥੇ ਘੰਟਾ ਵੀ ਨਹੀਂ ਰਹਿਣੀ ਉਹ।
ਅੱਛਾ,
ਹਾਂ,
ਚੱਲ ਚੰਗਾ, ਦਿਮਾਗ ਖਾਂਦਾ।
ਚਾਹ ਬਣਾਈ ਹੈ?
ਬਣਾਈ ਪਈ ਆ ਚਾਹ, ਰੋਟੀ ਵੀ ਪਕਾਈ ਪਈ ਆ, ਖਾ ਲਾ ਉੱਥੇ ਜਾ ਕੇ। ਪਤਾ ਨੀ ਬੁੜਾ ਹੋ ਕੇ ਕਰਾਊਗਾ, ਐ ਨੀ ਕੋਈ ਆਪਦੇ ਪਸੰਦ ਦੀ ਭਾਲ ਲਿਆਵਾਂ। ਅੱਜ ਕੱਲ ਬਥੇਰੇ ਲੋਕ ਆ ਲਵ ਮੈਰਿਜਾਂ ਹੀ ਕਰਾਈ ਜਾਂਦੇ ਨੇ, ਵੀ ਤੂੰ ਵੀ ਕਰਾ ਲਾ ਕੋਈ ਦੇਖ ਕੇ ਚੱਜ ਦੀ।
ਅੱਜ ਤਾਂ ਬੱਸ ਵੀ ਮੈਨੂੰ ਅੱਡੇ ਤੋਂ ਇੰਨੀ ਪਿੱਛੇ ਲੱਗੀ, ਤੁਰਿਆ ਵੀ ਨਹੀਂ ਜਾਂਦਾ ਇੰਨੀ ਦੂਰ ਤਾਂ। ਛੱਡ ਮੇਰੀ ਬਾਂਹ, ਛੱਡ ਮੇਰੀ ਬਾਂਹ, ਛੱਡ ਮੇਰੀ ਬਾਂਹ, ਛੱਡ ਬਾਂਹ, ਛੱਡ ਬਾਂਹ, ਛੱਡ ਮੇਰੀ ਬਾਂਹ।
ਖੜਦਾ ਉਹ ਤੇਰੇ ਵੱਡੇ ਬੈਲੀ ਦਾ ਨਸ਼ਾ ਕਰਦਾ ਵਾ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਨਹੀਂ ਤਾਂ ਅੱਜ ਕੱਲ ਕੌਣ ਇੰਨਾ ਕਰਦਾ ਬਗਾਨੀਆਂ ਕੁੜੀਆਂ ਲਈ।
ਧੀਆ ਭੈਣ ਦੀ ਇੱਜ਼ਤ ਕਰਨਾ ਤਾਂ ਸਾਡੇ ਗੁਰੂਆਂ ਨੇ ਸਿਖਾਇਆ ਹੈ, ਤਾਂ ਹੀ ਤਾਂ ਸਾਡੇ ਗੁਰੂਆਂ ਨੇ ਸਾਡੇ ਨਾਂ ਦੇ ਪਿੱਛੇ ਸਿੰਘ ਲਾਇਆ ਹੈਗਾ।
ਜੇ ਅੱਜ ਤੁਸੀਂ ਨਾ ਨਾ ਹੁੰਦੇ, ਪਤਾ ਨਹੀਂ ਅੱਜ ਮੇਰੇ ਨਾਲ ਕੀ ਹੋ ਜਾਣਾ ਸੀਗਾ।
ਜਿੰਨਾ ਟਾਈਮ ਸਾਡੇ ਵਰਗੇ ਸਰਦਾਰ ਜਿਉਂਦੇ ਆ ਨਾ, ਓਨਾ ਟਾਈਮ ਕਿਸੇ ਵੀ ਧੀ ਭੈਣ ਦੀ ਚੁੰਨੀ ਨੂੰ ਕੋਈ ਹੱਥ ਨਹੀਂ ਲਾ ਸਕਦਾ।
ਵੈਸੇ ਪਹਿਲਾਂ ਤਾਂ ਤੁਹਾਨੂੰ ਕਦੇ ਦੇਖਿਆ ਨਹੀਂ ਇੱਥੇ।
ਨਹੀਂ, ਮੈਂ ਅਸਲ ਨਾਲ ਦੇ ਪਿੰਡ ਦਾ, ਮੇਰੀ ਡੀਜੇ ਦੀ ਦੁਕਾਨ ਹੈ ਇੱਥੇ, ਤੇ ਮੈਂ ਇੱਥੇ ਕੁਲਚੇ ਲੈਣ ਆਇਆ ਸੀ ਦੁਕਾਨ 'ਚ।
ਅੱਛਾ, ਤੁਹਾਡਾ ਨਾਮ ਕੀ ਹੈ?
ਹਾਂ, ਨਾਮ ਜਸਪ੍ਰੀਤ, ਜਸਪ੍ਰੀਤ ਸਿੰਘ।
ਓਕੇ, ਠੀਕ ਹੈ।
ਹਾਂਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜੱਸੀ ਹੈ, ਵੈਸੇ ਮੈਂ ਬੀਕਾਮ ਕਰਦੀ ਹਾਂ।
ਚਲੋ ਜੀ, ਫਿਰ ਮੈਂ ਤੁਹਾਨੂੰ ਛੱਡ ਦਿੰਦਾ ਜੀ ਰਾਸਤੇ ਤੋਂ।
ਨਹੀਂ ਨਹੀਂ ਜੀ, ਮੇਰਾ ਘਰ ਲਵੇ ਹੀ ਹੈਗਾ, ਮੈਂ ਚਲੀ ਜਾਊਂਗੀ ਤੁਰ ਕੇ।
ਅੱਛਾ ਜੀ, ਠੀਕ ਹੈ ਜੀ।
ਵੈਸੇ ਤੁਹਾਡੀ ਦੁਕਾਨ ਦਾ ਨਾਮ ਕੀ ਸੀ?
ਸਾਡਾ ਦੁਕਾਨ ਦਾ ਨਾਮ ਸੋਮਾ ਡੀਜੇ ਆ, ਇੱਕ ਨੰਬਰ ਗਲੀ 'ਚ ਹੀ ਹੈ, ਪਹਿਲਾਂ ਫਸਟ ਫਲੋਰ।
ਓਕੇ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਮੂਵੀ ਦੇਖ ਕੇ ਹਟੇ ਹੋ Garry Khudi ਚੈਨਲ ਤੇ। ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵੀ ਮੂਵੀ ਤੁਹਾਨੂੰ ਕਿੱਦਾਂ ਦੀ ਲੱਗੀ, ਐਂਡ ਇੱਕ ਗੱਲ ਜਰੂਰ ਦੱਸਿਓ ਵੀ ਤੁਹਾਨੂੰ ਕਿਹਦੇ ਵਿੱਚ ਕਿਹਦੀ ਐਕਟਿੰਗ ਜ਼ਿਆਦਾ ਸੋਹਣੀ ਲੱਗੀ ਤੇ ਕਿਹਦੇ 'ਚ ਕੀ ਪ੍ਰੋਬਲਮ ਆ, ਉਹ ਵੀ ਜਰੂਰ ਦੱਸਣਾ। ਧੰਨਵਾਦ ਜੀ।
ਬਾਈ ਬਣ ਕੇ ਦੇਖ ਲਿਆ ਕਰੋ ਯਾਰ, ਐ ਨਾ ਕਰਿਆ ਕਰੋ, ਚੰਗਾ।
ਅਸੀਂ ਬਹੁਤ ਮਿਹਨਤ ਲਾ ਕੇ ਵੀਡੀਓ ਬਣਾਉਂਦੇ ਆ, ਖਾਸ ਕਰਕੇ ਤੁਹਾਡੇ ਸਹਿਯੋਗ ਦੀ ਸਾਨੂੰ ਬਹੁਤ ਲੋੜ ਹੈ। ਧੰਨਵਾਦ ਜੀ।